ਸਾਹਿਬ ਭਾਈ ਗੁਲਾਬ ਸਿੰਘ ਜੀ, ਤਿੰਨਾਂ ਦੀ ਪੰਜਾਹਵੀਂ ਸਾਲਾਨਾ ਮਿੱਠੀ ਪਿਆਰੀ ਯਾਦ ਮਨਾਉਂਦੇ ਹੋਏ ਮਹੰਤ ਆਸਾ ਸਿੰਘ ਜੀ ਦੀ ਪੰਜਾਹਵੀਂ ਮਿੱਠੀ ਪਿਆਰੀ ਯਾਦ ਮਨਾਉਂਦੇ ਹੋਏ ਜਿੱਥੇ ਅਸੀਂ ਗੁਰੂ ਦਰਬਾਰ ਵਿੱਚ ਜੁੜ ਬੈਠੇ ਹਾਂ, ਉੱਥੇ ਨਾਲ ਹੀ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿ ਰਹੇ ਹਾਂ, ਦੋ ਹਜ਼ਾਰ ਪੱਚੀ ਨੂੰ ਜੀ ਆਇਆਂ ਆਖਣ ਵਾਸਤੇ ਆਪ ਸਾਰੇ ਗੁਰੂ ਦਰਬਾਰ ਵਿੱਚ ਜੁੜ ਬੈਠੇ ਹੋ। ਜਿੱਥੇ ਆਪ ਜੀ ਨੇ ਪਾਵਨ ਬਾਣੀ ਸੋਦਰ ਰਹਿਰਾਸ ਸਾਹਿਬ ਦੇ ਜਾਪ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਵਾਕਾਂ ਅਨੁਸਾਰ ਅੰਮ੍ਰਿਤਮਈ ਪਾਵਨ ਬਾਣੀ ਦਾ ਰਸ ਪਿੰਨਾ ਕੀਰਤਨ ਸਰਵਣ ਕੀਤਾ। ਆਓ ਤੁਸ਼ ਬੁੱਧੀ ਮੁਤਾਬਕ ਸੀਮਤ ਸਮੇਂ ਦੇ ਵਿੱਚ ਆਪ ਜੀ ਦੇ ਨਾਲ ਗੁਰ ਸ਼ਬਦ ਵਿਚਾਰ ਦੀ ਸਾਂਝ ਪਾਉਣ ਦੀ ਨਿਮਾਣੀ ਜਿਹੀ ਕੋਸ਼ਿਸ਼ ਕਰਨੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਆਪ ਵਿੱਚ ਵਿਚਰ ਕੇ ਗੁਰ ਸ਼ਬਦ ਵਿਚਾਰ ਦੀ ਸੇਵਾ ਲੈ ਲੈਣ। ਗੁਰ ਸ਼ਬਦ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਝੁਕਾਓ ਸਾਹਿਬਾਂ ਨੂੰ ਸੀਸ, ਦਾਸ ਨੂੰ ਬਖਸ਼ੋ ਅਸੀਸ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਬੜੇ ਹੀ ਅਦਬ ਪਿਆਰ ਸਤਿਕਾਰ ਦੇ ਨਾਲ ਸਾਰੇ ਹੀ ਕਰੋ ਜੀ ਗੁਰ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਦਾ ਫਰਮਾਨ ਹੈ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਦਿਨਾਂ ਤੋਂ ਛੋਟੇ ਪਹਿਰ ਹੈ, ਪਹਿਰਾਂ ਤੋਂ ਛੋਟੀਆਂ ਘੜੀਆਂ, ਇਦਾਂ ਥੋੜਾ ਥੋੜਾ ਕਰਕੇ ਜੀਵਨ ਦਾ ਸਮਾਂ ਬਤੀਤ ਹੁੰਦਾ ਜਾ ਰਿਹਾ ਹੈ। ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਹੈ। ਜਿਨ੍ਹਾਂ ਦੀ ਪਾਵਨ ਯਾਦ ਮਹੰਤ ਭਾਈ ਆਸਾ ਸਿੰਘ ਜੀ ਪੰਜਾਬੀ ਨਿੱਕੀ ਮਿੱਠੀ ਪਿਆਰੀ ਯਾਦ ਅਸੀਂ ਮਨਾ ਰਹੇ ਹਾਂ। ਕਾਰਨ ਕੀ ਹੈ, ਕਿਉਂ ਮਨਾ ਰਹੇ ਹਾਂ? ਉਹਨਾਂ ਨੇ ਸਮੇਂ ਨੂੰ ਜਾਇਜ਼ ਵਰਤਿਆ। ਜੋ ਪਰਮਾਤਮਾ ਨੇ ਉਹਨਾਂ ਨੂੰ ਮਨੁੱਖਾ ਜਨਮ ਦਾ ਸਮਾਂ ਸਹੀ ਦਿੱਤਾ, ਮਨੁੱਖਾ ਜਨਮ ਦੇ ਮਿਲੇ ਹੋਏ ਸਮੇਂ ਨੂੰ ਉਹਨਾਂ ਨੇ ਵਰਤਿਆ ਵੀ ਸਹੀ ਹੈ। ਇੰਨ ਬਿਨ ਇੱਕ ਵੀ ਸੈਕਿੰਡ ਕਹਿ ਲਓ, ਪਲ ਕਹਿ ਲਓ, ਉਹਨਾਂ ਨੇ ਖਰਾਬ ਨਹੀਂ ਕੀਤਾ, ਸਮਾਂ ਅਜਾਈਂ ਨਹੀਂ ਜਾਣ ਦਿੱਤਾ।
ਜਿਹੜਾ ਮਨੁੱਖ ਸਮੇਂ ਦਾ ਸਹੀ ਪ੍ਰਯੋਗ ਕਰਦਾ ਹੈ, ਸਮੇਂ ਦੀ ਸਹੀ ਵਰਤੋਂ ਕਰਦਾ ਹੈ, ਸਮਾਂ ਉਹਨੂੰ ਸਫਲਤਾ ਦੀ ਸਿਖਰ ਤੇ ਲਿਜਾਂਦਾ ਹੀ ਲਿਜਾਂਦਾ ਹੈ। ਕਿਸੇ ਵੀ ਖੇਤਰ ਵਿੱਚ ਲੈ ਲਓ, ਭਗਤੀ ਵਾਲਾ ਖੇਤਰ ਲੈ ਲਓ, ਪ੍ਰਭੂ ਦੀ ਬੰਦਗੀ ਵਾਲਾ ਖੇਤਰ, ਧਰਮ ਵਾਲਾ ਪਾਸਾ ਜਾਂ ਸੰਸਾਰ ਵਾਲਾ ਪਾਸਾ, ਜਿੰਨੇ ਵੀ ਅੱਜ ਬਹੁਤ ਸਤਿਕਾਰਯੋਗ ਕੋਈ ਸਾਇੰਸਦਾਨ ਹੈ, ਕੋਈ ਡਾਕਟਰ ਬਣਿਆ ਹੋਇਆ ਹੈ, ਸੁੱਤੇ ਪਏ ਉੱਠ ਕੇ ਤਾਂ ਨਹੀਂ ਬਣ ਗਏ। ਉਹਨਾਂ ਨੇ ਪਲ ਪਲ ਸਮਾਂ ਸਾਂਭਿਆ, ਕਦਰ ਕਰੀ ਹੈ, ਸਹੀ ਵਰਤੋਂ ਕੀਤੀ ਹੈ। ਸਮੇਂ ਦੀ ਸਹੀ ਵਰਤੋਂ ਨੇ ਉਹਨਾਂ ਨੂੰ ਸਿਖਰ ਤੇ ਪਹੁੰਚਾ ਦਿੱਤਾ। ਸਮਾਂ ਆਪਦੀ ਚਾਲ ਚੱਲਦਾ ਹੈ। ਜਿਹਨੂੰ ਸਮੇਂ ਦੀ ਸਹੀ ਵਰਤੋਂ ਕਰਨੀ ਨਾ ਨਾ ਆਈ, ਜਾਂ ਜੋ ਸਮੇਂ ਦੀ ਦੁਰਵਰਤੋਂ ਕਰਦੇ ਹੈ, ਸਮਾਂ ਉਹਨਾਂ ਨੂੰ ਪਿਛਾਂਹ ਖਿੱਚ ਦਿੰਦਾ ਹੈ। ਸਮੇਂ ਨੂੰ ਕੋਈ ਫਰਕ ਨਹੀਂ ਪੈਂਦਾ, ਫਰਕ ਪੈਂਦਾ ਹੈ ਸਾਨੂੰ ਅਸੀਂ ਸਮੇਂ ਨੂੰ ਵਰਤਣਾ ਕਿਵੇਂ ਹੈ, ਵਰਤ ਕਿਵੇਂ ਰਹੇ ਹਾਂ। ਮਨੁੱਖਾ ਸਰੀਰ ਦਾ ਚੋਲਾ ਛੱਡਿਆਂ ਵੀ ਪੰਜਾਹ ਸਾਲ ਹੋ ਗਏ। ਮਹੰਤ ਭਾਈ ਆਸਾ ਸਿੰਘ ਜੀ ਅੱਜ ਵੀ ਕਿੰਨਾ ਨਿੱਘ ਹੈ ਉਹਨਾਂ ਦੇ ਪਿਆਰ ਵਿੱਚ, ਸੰਗਤਾਂ ਕਿੰਨਾ ਪਿਆਰ ਕਰਦੀਆਂ। ਇੱਥੇ ਕੌਣ ਕਿਹਨੂੰ ਪੁੱਛਦਾ ਹੈ? ਬੜੀ ਦੁਨੀਆ ਆਉਂਦੀ ਹੈ, ਬੜੀ ਜਾਂਦੀ ਹੈ। ਸੋਚਣ ਵਾਲੀ ਗੱਲ ਹੈ, ਉਹਨਾਂ ਦਾ ਪਿਆਰ ਅੱਜ ਵੀ ਬਰਕਰਾਰ ਹੈ। ਭਾਵੇਂ ਸਰੀਰ ਕਰਕੇ ਸਾਡੇ ਕੋਲੇ ਨਹੀਂ, ਉਹਨਾਂ ਦੀ ਜੋਤ ਸਾਡੇ ਕੋਲੇ ਅੱਗੇ ਆ ਰਹੀ ਹੈ। ਮਹੰਤ ਬਾਬਾ ਭਾਈ ਕਾਹਨ ਸਿੰਘ ਜੀ ਜੋਤ ਰੂਪ ਵਿੱਚ ਸਾਡੇ ਕੋਲ ਬੈਠੇ ਨੇ, ਉਹ ਸਰੀਰ ਕਰਕੇ ਚਲੇ ਗਏ। ਮਹੰਤ ਭਾਈ ਆਸਾ ਸਿੰਘ ਜੀ ਪੰਜਾਹ ਸਾਲਾਂ ਬਾਅਦ ਵੀ ਅਸੀਂ ਉਹਨਾਂ ਨੂੰ ਪਿਆਰ ਕਰ ਰਹੇ ਹਾਂ। ਉਹਨਾਂ ਅੱਗੇ ਸਿਰ ਝੁਕਦਾ ਹੈ, ਐਟੋਮੈਟਿਕ ਆਪਣੇ ਆਪ ਨਮਸਕਾਰ ਹੁੰਦੀ ਹੈ। ਉਹਨਾਂ ਨੇ ਇਹ ਸਿਖਾਇਆ ਹੈ, ਜੇ ਤੁਸੀਂ ਸਮੇਂ ਦੀ ਸਹੀ ਵਰਤੋਂ ਕਰੋਗੇ, ਸਮਾਂ ਤੁਹਾਨੂੰ ਸਫਲਤਾ ਦੇ ਸਿਖਰ ਤੇ ਲਿਜਾਏਗਾ। ਅੱਜ ਅਸੀਂ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿ ਰਹੇ ਹਾਂ ਨਾ, ਕੱਲੇ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿ ਕੇ ਸਾਰ ਦਿਆਂਗੇ, ਗੱਲ ਨਹੀਂ ਬਣੇਗੀ। ਦੋ ਹਜ਼ਾਰ ਚੌਵੀ ਤਾਂ ਅਲਵਿਦਾ ਹੋ ਹੀ ਗਿਆ, ਨਾ ਸਾਡਾ ਰੋਕਿਆ ਰੁਕਣਾ ਹੈ, ਨਾ ਅਸੀਂ ਰੋਕ ਸਕਦੇ ਹਾਂ। ਸਾਡੀ ਤਾਂ ਕੋਈ ਪਾਇਆ ਨਹੀਂ ਨਾ, ਇੱਕ ਸਕਿੰਟ ਵੀ ਰੋਕ ਲਈਏ, ਇਹ ਸਮੇਂ ਦਾ ਨਿਯਮ ਹੈ। ਮਹਾਨ ਵਿਦਵਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਕਿਹਾ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਉਹਨਾਂ ਨੇ ਪੂਰੀ ਕਵਿਤਾ ਲਿਖੀ ਹੈ। ਕਹਿੰਦੇ ਬੜੇ ਹਾੜੇ ਕੱਢੇ, ਕਿਸੇ ਦੀ ਨਹੀਂ ਮੰਨਦਾ, ਆਪਦੀ ਚਾਲ ਚੱਲਿਆ ਜਾ ਰਿਹਾ ਹੈ।
ਅਸੀਂ ਜਿੰਨੇ ਵੀ ਗੁਰੂ ਦਰਬਾਰ ਵਿੱਚ ਬੈਠੇ ਹਾਂ, ਜਿੱਥੋਂ ਤੱਕ ਆਵਾਜ਼ ਜਾ ਰਹੀ ਹੈ, ਕਿ ਸਿਰਫ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿ ਕੇ ਸਾਰ ਦਈਏ? ਨਹੀਂ, ਅੱਜ ਅਸੀਂ ਅਲਵਿਦਾ ਆਪਣੇ ਹੰਕਾਰ ਨੂੰ ਵੀ ਕਹੀਏ, ਅਲਵਿਦਾ ਆਪਣੀ ਹਉਮੈ ਨੂੰ ਵੀ ਕਹੀਏ, ਅਲਵਿਦਾ ਨਫ਼ਰਤ ਨੂੰ ਵੀ ਕਹੀਏ, ਅਲਵਿਦਾ ਈਰਖਾ ਨੂੰ ਵੀ ਕਹੀਏ, ਅਲਵਿਦਾ ਦੁਬਿਧਾ ਨੂੰ ਵੀ ਕਹੀਏ, ਅਲਵਿਦਾ ਮਨਮੁਖਤਾ ਨੂੰ ਵੀ ਕਹੀਏ ਜੋ ਪਈ ਹੈ ਜੀਵਨ ਦੇ ਵਿੱਚ, ਖੋਪੜ ਭਰਿਆ ਪਿਆ ਮਨਮੁਖਤਾ ਦੇ ਨਾਲ। ਜੇ ਸਮੇਂ ਨੂੰ ਸਫਲਾ ਕਰਨਾ ਹੈ, ਇਹਨਾਂ ਨੂੰ ਅਲਵਿਦਾ ਕਹਿਣਾ ਪਏਗਾ। ਪੰਜ ਵਿਕਾਰ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਗੁਰੂ ਸਾਹਿਬ ਨੇ ਇਹਨਾਂ ਨੂੰ ਵਰਤਣਾ ਸਿਖਾਇਆ ਹੈ। ਅੱਜ ਕਾਮ ਬਿਰਤੀ ਨੂੰ ਅਲਵਿਦਾ ਕਹਿ ਕੇ ਉਹਨੂੰ ਨਾਮ ਬਿਰਤੀ ਵਿੱਚ ਬਦਲ ਲਓ, ਦੋ ਹਜ਼ਾਰ ਪੱਚੀ ਆ ਰਹੇ ਹੈ। ਕ੍ਰੋਧ ਬਿਰਤੀ ਨੂੰ ਅਲਵਿਦਾ ਕਹਿ ਕੇ ਨਿਮਰਤਾ ਵਿੱਚ ਬਦਲ ਲਓ, ਨਿਪਾ ਨਿਮਾਣੇਪਣ ਵਿੱਚ ਬਦਲ ਲਓ, ਨਿਮਾਣਾਪਣ ਹੋਵੇ। ਜਿੱਥੇ ਨਿਮਰਤਾ ਆ ਗਈ ਉੱਥੇ ਗੁਣ ਆਪਣੇ ਆਪ ਆਉਂਦੇ ਹੈ। ਨਿਮਰਤਾ ਐਸਾ ਚੁੰਬਕ ਹੈ ਜਿਹੜਾ ਸਾਰੇ ਗੁਣਾਂ ਨੂੰ ਖਿੱਚ ਲੈਂਦਾ ਹੈ। ਮੈਂ ਕੋਲੋਂ ਨਹੀਂ ਕਹਿ ਰਿਹਾ, ਪਾਵਨ ਬਾਣੀ ਕਹਿ ਰਹੀ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤਤ ਕਹਿੰਦੇ ਨੇ ਸਾਰ, ਸਾਰਾ ਖਜ਼ਾਨਾ ਹੀ ਆ ਗਿਆ। ਜਿੱਥੇ ਨਿਮਰਤਾ ਆ ਗਈ ਉੱਥੇ ਗੁਣ ਆਪਣੇ ਆਪ ਖਿੱਚੇ ਆ ਜਾਣਗੇ। ਕੱਲਾ ਕੱਲਾ ਗੁਣ ਗ੍ਰਹਿਣ ਨਹੀਂ ਕਰਨਾ ਪੈਣਾ, ਗੁਣ ਆਪਣੇ ਆਪ ਆਉਣਗੇ। ਆਪ ਜੀ ਪਾਵਨ ਬਾਣੀ ਗਉੜੀ ਸੁਖਮਨੀ ਸਾਹਿਬ ਦੇ ਵਿੱਚ ਸਰਵਣ ਕਰਦੇ ਹੋ। ਬ੍ਰਹਮ ਗਿਆਨੀ ਊਚ ਤੇ ਉੱਚਾ, ਕਿ ਉਹ ਸਰੀਰ ਕਰਕੇ ਸੱਤ ਅੱਠ ਫੁੱਟ ਦਾ ਹੈ, ਸਰੀਰ ਕਰਕੇ ਉੱਚਾ ਹੈ? ਨਹੀਂ, ਅੱਗੇ ਦੱਸਿਆ ਉੱਚਾ ਕਿਉਂ ਹੈ? ਮਨ ਆਪਣੇ ਹੈ ਸਭ ਤੇ ਨੀਚਾ। ਅੰਦਰ ਨਿਮਾਣਾਪਣ ਹੈ, ਅੰਦਰ ਨਿਮਰਤਾ ਹੈ। ਅੱਜ ਕ੍ਰੋਧ ਨੂੰ ਅਲਵਿਦਾ ਕਹਿ ਦਿਓ, ਨਿਮਰਤਾ ਨੂੰ ਜੀ ਆਇਆਂ ਕਹਿ ਲਓ। ਕੱਲਾ ਦੋ ਹਜ਼ਾਰ ਚੌਵੀ ਤੇ ਪੱਚੀ ਦੀ ਗੱਲ ਨਹੀਂ ਨਾ। ਅੱਜ ਮੋਹ ਨੂੰ ਅਲਵਿਦਾ ਕਹਿ ਦਿਓ, ਪ੍ਰੇਮ ਨੂੰ ਜੀ ਆਇਆਂ ਕਹਿ ਲਓ। ਮੋਹ ਹੁੰਦਾ ਆਪਣੇ ਪਰਿਵਾਰ ਤੱਕ ਸੀਮਤ, ਪ੍ਰੇਮ ਹੁੰਦਾ ਸਾਰੀ ਮਨੁੱਖਤਾ ਨਾਲ, ਸਾਰੀ ਸ੍ਰਿਸ਼ਟੀ ਨਾਲ, ਸਾਰੇ ਜੀਵਾਂ ਨਾਲ। ਆਪ ਜੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਬਾਣੀ ਪੜ੍ਹਦੇ ਹੋ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਜਿਹਨੇ ਬਹੁਤ ਜ਼ਿਆਦਾ ਪਾਠ ਕਰ ਲਏ ਉਹਨੇ ਪ੍ਰਭ ਪਾਇਓ, ਜਿਹਨੇ ਬੜੀਆਂ ਯਾਤਰਾਵਾਂ ਕਰ ਲਈਆਂ, ਤੀਰਥ ਇਸ਼ਨਾਨ ਕਰ ਲਏ, ਉਹਨੇ ਪ੍ਰਭ ਪਾਇਓ।
ਜਿਹਨੇ ਬੜੇ ਪੁੰਨ ਦਾਨ ਕਰ ਲਏ ਉਹਨੇ ਪ੍ਰਭ ਪਾਇਓ, ਜਿਹਨੇ ਬੜਾ ਗਿਆਨ ਪ੍ਰਾਪਤ ਕਰ ਲਿਆ ਉਹਨੇ ਪ੍ਰਭ ਪਾਇਓ। ਇੱਕ ਇਹ ਚੀਜ਼ਾਂ ਮੁਬਾਰਕ ਹੈ, ਚੰਗੀ ਗੱਲ ਹੈ, ਪਰ ਜਿੱਥੇ ਪ੍ਰਭੂ ਨੂੰ ਪਾਉਣ ਦੀ ਗੱਲ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਪ੍ਰੇਮ ਤੋਂ ਸੱਖਣੇ ਰਹਿ ਗਏ ਨਾ, ਬਾਕੀ ਤਾਂ ਸਿਫਰਾਂ ਰਹਿ ਜਾਂਦੀਆਂ। ਜੇ ਏਕ ਹੀ ਨਾ ਨਾਲ ਲੱਗਿਆ, ਉਹ ਸਿਫਰਾਂ ਰਹਿ ਜਾਣੀ ਹੈ। ਗੁਰੂ ਸਾਹਿਬ ਨੇ ਸਪਸ਼ਟ ਕਰ ਦਿੱਤਾ, ਪ੍ਰਭੂ ਦਾ ਮਾਰਗ ਪ੍ਰੇਮ ਦਾ ਮਾਰਗ ਹੈ। ਮੋਹ ਨੂੰ ਅਲਵਿਦਾ ਕਹੋ, ਪ੍ਰੇਮ ਨੂੰ ਜੀ ਆਇਆਂ ਕਹਿ ਲੋ। ਅੱਗੇ ਕਾਮ ਹੋ ਗਿਆ, ਕ੍ਰੋਧ, ਲੋਭ ਰਹਿ ਗਿਆ। ਲੋਭ ਨੂੰ ਅਲਵਿਦਾ ਕਹਿ ਦੋ, ਸੰਤੋਖ ਨੂੰ ਜੀ ਆਇਆਂ ਕਹਿ ਲੋ। ਅੱਗੇ ਅਹੰਕਾਰ, ਹਉਮੈ, ਅਹੰਕਾਰ ਨੂੰ ਅਲਵਿਦਾ ਕਹਿ ਕੇ ਤੇ ਨਿਮਾਣਾਪਣ ਜੀਵਨ ਵਿੱਚ ਆਪਣੇ ਆਪ ਆਏਗਾ। ਜਿੱਥੇ ਅਸੀਂ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿ ਰਹੇ ਹਾਂ, ਜਿੰਨੀ ਕੁ ਵਿਚਾਰ ਆਪ ਜੀ ਦੇ ਨਾਲ ਕੀਤੀ ਹੈ, ਜਿੰਨਾ ਕੁ ਵੀ ਅਲਵਿਦਾ ਕਹਿ ਸਕਦੇ ਹੋ, ਉਹਨਾਂ ਕੁ ਨੂੰ ਤਾਂ ਜ਼ਰੂਰ ਅਲਵਿਦਾ ਕਹੋ ਨਾ। ਜਿੰਨਾ ਕੁ ਅਸੀਂ ਆਪਣੇ ਗੁਣਾਂ ਨੂੰ ਜੀ ਆਇਆਂ ਕਹਿ ਸਕਦੇ ਹਾਂ, ਜੀ ਆਇਆਂ ਕਹਿ ਲਈਏ। ਸੰਸਾਰ ਦੇ ਵਿੱਚ ਬੜੇ ਜੀਵ ਆਉਂਦੇ ਐ, ਬੜੇ ਜਾਂਦੇ ਐ। ਯਾਦ ਕਿੰਨਾਂ ਨੂੰ ਕੀਤਾ ਜਾਂਦਾ ਹੈ? ਮੇਲੇ ਕਿੰਨਾਂ ਦੇ ਨਾਂ ਤੇ ਲੱਗਦੇ ਐ? ਦੁਨੀਆ ਨਮਸਕਾਰਾਂ ਕਿੰਨਾਂ ਨੂੰ ਕਰਦੀ ਹੈ? ਜਿਨ੍ਹਾਂ ਨੇ ਸਮੇਂ ਦੀ ਕਦਰ ਕੀਤੀ ਹੈ, ਜਿਨ੍ਹਾਂ ਨੇ ਸਮਾਂ ਸਾਂਭਿਆ ਹੈ। ਦੁਨੀਆ ਪੈਸੇ ਨੂੰ ਕੀਮਤੀ ਸਮਝਦੀ ਹੈ, ਪੈਸੇ ਨਾਲੋਂ ਕੀਮਤੀ ਸਮਾਂ ਹੈ। ਬਚਤ ਬੈਂਕ ਨੇ ਪੈਸਾ ਜਮ੍ਹਾਂ ਕੀਤਾ ਜਾ ਸਕਦਾ ਹੈ, ਸਮਾਂ ਨਹੀਂ ਬਚਾਇਆ ਜਾ ਸਕਦਾ, ਜਮ੍ਹਾਂ ਥੋੜ੍ਹੀ ਹੋ ਸਕਦਾ ਹੈ। ਜਿੰਨੇ ਵੀ ਅਸੀਂ ਬੈਠੇ ਹਾਂ, ਜੋ ਸਮਾਂ ਲੰਘ ਚੁੱਕਿਆ ਹੈ, ਜਨਮ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦਾ, ਇਹ ਵੀ ਗਿਆ ਅੱਜ, ਕਿ ਵਾਪਸ ਆ ਸਕਦਾ ਪਲ ਵੀ? ਨਹੀਂ ਵਾਪਸ ਆਏਗਾ। ਸਮਾਂ ਬੜਾ ਕੀਮਤੀ ਹੈ, ਸਮੇਂ ਦੀ ਕਦਰ ਕਰਨੀ ਬੜੀ ਜ਼ਰੂਰੀ ਹੈ। ਜਿਨ੍ਹਾਂ ਦੀ ਪਾਵਨ ਯਾਦ ਵਿੱਚ ਜੁੜ ਬੈਠੇ ਆ ਨਾ, ਉਹਨਾਂ ਦਾ ਜੀਵਨ ਪੜ੍ਹਨ ਦਾ ਸਾਡਾ ਫਰਜ਼ ਹੈ। ਉਹਨਾਂ ਦੀਆਂ ਸਿੱਖਿਆਵਾਂ ਨਾਲੋਂ ਨਾਲ ਆ ਜਿਹੜੇ ਦਿਹਾੜੇ ਸਫਰ ਸ਼ਹਾਦਤ ਅਸੀਂ ਮਨਾ ਕੇ ਹਟੇ ਆ, ਕੱਲ੍ਹ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਮਾਗਮ ਦੇ ਵਿੱਚ ਸਮਾਗਮ ਫੇਰ ਕੁਝ ਸ਼ੁਰੂ ਹੋ ਰਹੇ ਹੈ। ਪੋਹ ਦਾ ਮਹੀਨਾ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤੇ ਪੋਹ ਦੇ ਮਹੀਨੇ ਵਿੱਚ ਹੀ ਸ਼ਹਾਦਤਾਂ ਨੇ।
ਇਸ ਗੱਲੋਂ ਗੋਨਿਆਣਾ ਮੰਡੀ ਦੀ ਸੰਗਤ ਤੇ ਪ੍ਰਬੰਧਕ ਵਧਾਈ ਦੇ ਪਾਤਰ ਹੈ। ਸਫਰ ਸ਼ਹਾਦਤ ਸਮਾਗਮਾਂ ਨੇ ਬੜਾ ਮਨ ਖੁਸ਼ ਕੀਤਾ ਹੈ। ਕਿਸੇ ਨੇ ਸੱਦਾ ਨਹੀਂ ਉਡੀਕਿਆ, ਸੰਗਤ ਚਾਅ ਨਾਲ ਸਾਹਿਬਜ਼ਾਦਿਆਂ ਦੇ ਪਿਆਰ ਵਿੱਚ ਹੁੰਮ ਹੁਮਾ ਕੇ ਪਹੁੰਚਦੀ ਰਹੀ ਹੈ। ਇਸ ਗੱਲੋਂ ਸੰਗਤ ਵਧਾਈ ਦੀ ਪਾਤਰ ਹੈ, ਪ੍ਰਬੰਧਕ ਵੀ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਸੋਹਣਾ ਪ੍ਰਬੰਧ ਕੀਤਾ। ਜਿੱਥੇ ਅਸੀਂ ਇਹ ਦਿਹਾੜੇ ਮਨਾਏ ਹੈ, ਉੱਥੇ ਨਾਲੋਂ ਨਾਲ ਇਹਨਾਂ ਦਿਹਾੜਿਆਂ ਤੋਂ ਸਿੱਖਣਾ ਵੀ ਬਹੁਤ ਕੁਝ ਹੈ, ਜੀਵਨ ਦੇ ਵਿੱਚ ਧਾਰਨ ਕਰਨ ਵਾਲਾ ਵੀ ਬਹੁਤ ਕੁਝ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਆਪਣਾ ਫਰਜ਼ ਨਿਭਾ ਦਿੱਤਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸਾਨੂੰ ਆਪਣੇ ਪੁੱਤਰ ਬਣਾਇਆ, ਸਾਡੇ ਬੱਚਿਆਂ ਵਿੱਚੋਂ ਸਾਹਿਬਜ਼ਾਦਿਆਂ ਦੀ ਝਲਕ ਦਿਸਦੀ ਹੈ ਕਿ ਨਹੀਂ, ਇਹ ਅਸੀਂ ਫਿਕਰ ਕਰਨਾ ਹੈ। ਇਸ ਗੱਲ ਦਾ ਫਿਕਰ ਸਾਨੂੰ ਹੋਣਾ ਚਾਹੀਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਸਮਾਂ ਆਪ ਦੀ ਚਾਲ ਚੱਲਦਾ ਜਾਂਦਾ ਹੈ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨਵਾਦ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ਾਂ ਦਾ, ਧੰਨਵਾਦ ਭਾਈ ਸੁਖਦੇਵ ਸਿੰਘ ਜੀ ਦਾ ਜਿਨ੍ਹਾਂ ਨੇ ਮਾਣ ਬਖਸ਼ਿਆ, ਸਮਾਂ ਦਿੱਤਾ। ਧੰਨਵਾਦ ਆਪ ਸਾਰੀਆਂ ਸੰਗਤਾਂ ਦਾ, ਬੜੀ ਇਕਾਗਰਤਾ ਦੇ ਨਾਲ ਆਪ ਜੀ ਨੇ ਸਰਵਣ ਕੀਤਾ। ਗੁਰੂ ਸਾਹਿਬ ਜੀ ਕਿਰਪਾ ਕਰਨ। ਸਾਡਾ ਗਾਵਿਆ ਸੁਣਿਆ।